ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਮੀਂਹ ਦਾ ਮੌਸਮ ਸੀ ਤੇ ਸੋਚਿਆ ਅੱਜ ਚੌਲ ਬਣਾਉਂਦੇ ਆਪਾਂ, ਨਮਕੀਨ ਚੌਲ। ਤੇ ਆਓ ਜੋ ਤੁਹਾਨੂੰ ਦੱਸਦੇ ਹਾਂ ਇਹਦੀ ਵਿਧੀ। ਸਭ ਤੋਂ ਪਹਿਲਾਂ ਆਪਾਂ ਕੜਾਹੀ ਲਈ ਹੈ ਕੜਾਹੀ ਲਈ ਹੈ ਜੀ। ਇਹਦੇ ਵਿੱਚ ਆਪਾਂ ਕੜਛੀ ਤੇਲ ਦੀ ਤੇਲ ਗਰਮ ਕਰ ਲਿਆ ਹੈ। ਤੇਲ ਗਰਮ ਤੋਂ ਬਾਅਦ ਆਪਾਂ ਲੋੜ ਅਨੁਸਾਰ ਪਾਵਾਂਗੇ ਜੀ ਇਹਦੇ ਵਿੱਚ ਜੀਰਾ। ਦੇਖੋ ਜੀ, ਆਪਾਂ ਜੀਰਾ ਪਾ ਦਿੱਤਾ ਹੈ। ਜੀਰੇ ਨੂੰ ਬਰਾਊਨ ਹੋਣ ਤੱਕ ਆਪਾਂ ਭੁੰਨਾਂਗੇ। ਇਹਨੂੰ ਹਲਕਾ ਬਰਾਊਨ ਕਰਨਾ ਆਪਾਂ। ਸੋ ਦੇਖੋ, ਜੀਰਾ ਭੁੱਜ ਰਿਹਾ ਹੈ। ਇਹਨੂੰ ਥੋੜ੍ਹਾ ਟਾਈਮ ਆਪਾਂ ਭੁੰਨਾਂਗੇ। ਭੁੰਨਣ ਤੋਂ ਬਾਅਦ ਆਹ ਆਪਾਂ ਇੱਧਰ ਆਲੂ ਤੇ ਗੰਢੇ ਆਪਾਂ ਬਰੀਕ ਬਰੀਕ ਕੱਟ ਲਏ ਹਨ। ਜੀਰਾ ਭੁੱਜਣ ਤੋਂ ਬਾਅਦ ਆਲੂ ਗੰਢਿਆਂ ਨੂੰ ਆਪਾਂ ਇਹਦੇ ਵਿੱਚ ਭੁੰਨਾਂਗੇ। ਉਸ ਤੋਂ ਬਾਅਦ ਆ ਚੌਲ ਲਏ ਹਨ ਜੀ, ਆਪਾਂ ਡੇਢ ਕੱਪ ਚੌਲ ਲਏ ਹਨ। ਇਹਨਾਂ ਨੂੰ ਦੋ ਤਿੰਨ ਵਾਰੀ ਪਾਣੀ 'ਚ ਧੋ ਲਿਆ ਹੈ। ਧੋਣ ਤੋਂ ਬਾਅਦ ਜਦੋਂ ਆਹ ਆਲੂ ਗੰਢੇ ਭੁੱਜ ਜਾਣਗੇ, ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਚੌਲ ਪਾਵਾਂਗੇ। ਠੀਕ ਹੈ ਜੀ, ਚੌਲ ਪਾਉਣ ਤੋਂ ਬਾਅਦ ਇਹਦੇ ਵਿੱਚ ਨਮਕੀਨ ਪਾਵਾਂਗੇ ਆਪਾਂ, ਲੂਣ ਆਪਦੀ ਲੋੜ ਦੇ ਅਨੁਸਾਰ। ਤੇ ਅਗਲੀ ਵਿਧੀ ਫਿਰ ਤੁਹਾਨੂੰ ਦੱਸਦੇ ਹਾਂ, ਇਸੇ ਤਰ੍ਹਾਂ ਜੁੜੇ ਰਹੋ। ਆਹ ਆਪਾਂ ਜਿਹੜੇ ਗੰਢੇ ਆ ਤੇ ਆਲੂ ਆ ਜਿਹੜੇ ਆਪਾਂ ਬਰੀਕ ਬਰੀਕ ਕੱਟੇ ਸੀ, ਇਹਨੂੰ ਆਪਾਂ ਇੱਦਾਂ ਤੇਲ ਵਿੱਚ ਪਾ ਦਿੱਤਾ ਹੈ ਤੇ ਹੁਣ ਥੋੜ੍ਹਾ ਟਾਈਮ ਇਹਨੂੰ ਆਪਾਂ ਭੁੱਜਣ ਦਿਆਂਗੇ। ਭੁੱਜਣ ਤੋਂ ਬਾਅਦ ਆਪਾਂ ਜਿਹੜੇ ਆ ਚੌਲ ਧੋਤੇ ਹਨ, ਇਹਦੇ ਵਿੱਚ ਪਾ ਦਿਆਂਗੇ। ਤੁਸੀਂ ਧਿਆਨ ਰੱਖਣਾ ਹੈ, ਜਿੰਨੇ ਆਪਾਂ ਚੌਲ ਲਏ ਹਨ ਉਸ ਤੋਂ ਆਪਾਂ ਡਬਲ ਪਾਣੀ ਪਾਉਣਾ ਹੁੰਦਾ। ਜੇ ਆਪਾਂ ਇੱਕ ਕੱਪ ਚੌਲਾਂ ਦਾ ਲਿਆ ਤਾਂ ਆਪਾਂ ਦੋ ਕੱਪ ਪਾਣੀ ਪਾਉਣੇ ਆ, ਜੇ ਡੇਢ ਕੱਪ ਲਿਆ ਤਾਂ ਤਿੰਨ ਕੱਪ ਪਾਣੀ ਪਾਉਣਾ ਤੇ ਜੇ ਦੋ ਕੱਪ ਚੌਲਾਂ ਦੇ ਲਏ ਤਾਂ ਚਾਰ ਕੱਪ ਪਾਣੀ ਪਾਉਣਾ। ਸੋ ਆਪਾਂ ਹੁਣ ਪੰਜ ਤੋਂ ਦਸ ਮਿੰਟ ਇਹਨਾਂ ਨੂੰ ਭੁੱਜਣ ਦਿਆਂਗੇ ਤੇ ਬਾਅਦ ਦੇ ਵਿੱਚ ਇਹਦੇ ਵਿੱਚ ਆਪਾਂ ਚੌਲ ਪਾਵਾਂਗੇ। ਆਹ ਦੇਖੋ, ਹੁਣ ਆਪਾਂ ਜਿਹੜੇ ਆਲੂ ਤੇ ਗੰਢੇ ਆਪਾਂ ਇਹਦੇ ਵਿੱਚ ਪਾਏ ਸੀਗੇ, ਉਹ ਭੁੱਜ ਚੁੱਕੇ ਹਨ, ਬਰਾਊਨ ਹੋ ਗਏ ਨਾ। ਹੁਣ ਆਪਾਂ ਇਸ ਤੋਂ ਬਾਅਦ ਜਿਹੜਾ ਆਪਾਂ ਡੇਢ ਕੱਪ ਚੌਲਾਂ ਦਾ ਲਿਆ, ਦੇਖੋ, ਇਹ ਆਪਾਂ ਇੱਦਾਂ ਇਹਦੇ ਵਿੱਚ ਪਾ ਦਿਆਂਗੇ। ਸੋ ਇਹਦੇ ਵਿੱਚ ਹੁਣ ਆਪਾਂ ਇਸ ਤੋਂ ਬਾਅਦ ਪਾਣੀ ਪਾਵਾਂਗੇ। ਆਪਾਂ ਡੇਢ ਕੱਪ ਲਿਆ ਸੀ ਤਾਂ ਇਹਦੇ ਵਿੱਚ ਆਪਾਂ ਤਿੰਨ ਕੱਪ ਪਾਣੀ ਦੇ ਪਾਵਾਂਗੇ। ਇਸ ਤਰ੍ਹਾਂ ਆਪਾਂ ਜਿਸ ਬਰਤਨ ਵਿੱਚ ਚੌਲ ਪਾਏ ਸੀ, ਉਹਦੇ ਵਿੱਚ ਪਾ ਪਾ ਕੇ ਆਪਾਂ ਪਾਣੀ ਇਹਦੇ ਵਿੱਚ ਪਾਈ ਜਾਵਾਂਗੇ, ਕਿਉਂਕਿ ਜਿਹੜੇ ਬਰਤਨ ਵਿੱਚ ਲੱਗੇ ਆ ਚੌਲ, ਉਹ ਸਾਰੇ ਕੜਾਹੀ ਦੇ ਵਿੱਚ ਆ ਜਾਣਗੇ। ਲਓ ਜੀ, ਤਿੰਨ ਕੱਪ ਆਪਾਂ ਪਾਣੀ ਦੇ ਪਾ ਤਿੰਨ ਕੱਪ ਪਾਣੀ ਦੇ ਪਾਉਣ ਤੋਂ ਬਾਅਦ ਹੁਣ ਆਪਾਂ ਨਮਕੀਨ ਚੌਲ ਬਣਾਉਣੇ ਆ ਤਾਂ ਇਹਦੇ ਵਿੱਚ ਆਪਾਂ ਲੂਣ ਲੋੜ ਅਨੁਸਾਰ ਪਾਵਾਂਗੇ। ਲਓ ਜੀ, ਮੈਂ ਇੱਕ ਚਮਚ ਲੂਣ ਪਾ ਦਿੱਤਾ ਇਹਦੇ ਵਿੱਚ। ਸੋ ਲੂਣ ਪਾਉਣ ਤੋਂ ਬਾਅਦ ਅਗਲੀ ਵਿਧੀ ਦੱਸਦੇ ਹਾਂ। ਫਿਰ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਕਾਲੀ ਲੂਣ ਮਿਰਚ ਵੀ ਪਾਵਾਂਗੇ। ਜਿਹੜੀ ਕਾਲੀ ਲੂਣ ਮਿਰਚ ਆ, ਤੁਸੀਂ ਸਾਬਤ ਵੀ ਪਾ ਸਕਦੇ ਹੋ ਤੇ ਪੀਸੀ ਵੀ ਪਾ ਸਕਦੇ ਹੋ। ਜਿਹੜੀ ਸਾਬਤ ਆ, ਸਾਡੇ ਬੱਚੇ ਕੱਢ ਕੇ ਬਾਹਰ ਰੱਖ ਦਿੰਦੇ ਆ। ਸੋ ਆਪਾਂ ਆਹ ਅੱਧਾ ਕੁ ਚਮਚਾ ਇਹਦੇ ਵਿੱਚ ਜਿਹੜੀ ਪੀਸੀ ਹੈ ਕਾਲੀ ਲੂਣ ਮਿਰਚ ਪਾ ਦਿੱਤੀ ਹੈ। ਕਾਲੀ ਲੂਣ ਮਿਰਚ ਪਾਉਣ ਤੋਂ ਬਾਅਦ, ਨਮਕ ਪਾਉਣ ਤੋਂ ਬਾਅਦ ਹੁਣ ਆਪਾਂ ਇਸ ਤਰ੍ਹਾਂ ਕਰਕੇ ਚੌਲਾਂ ਨੂੰ ਤੇ ਜੋ ਵਿੱਚ ਇਹਦੇ ਮਟੀਰੀਅਲ ਆ, ਉਹਨੂੰ ਸਾਰੇ ਨੂੰ ਇਸ ਤਰ੍ਹਾਂ ਹਿਲਾ ਦੇਵਾਂਗੇ। ਦੇਖੋ, ਇਸ ਤਰ੍ਹਾਂ ਕਰਕੇ ਇਹ ਚੰਗੀ ਤਰ੍ਹਾਂ ਮਿਕਸ ਹੋ ਜਾਵੇ।
ਹੁਣ ਨੈਕਸਟ ਜਿੰਨਾ ਚਿਰ ਇਹ ਚੌਲ ਪਾਣੀ ਸੋਖ ਨਹੀਂ ਲੈਂਦੇ, ਉਨਾ ਚਿਰ ਇਸ ਨੂੰ ਆਪਾਂ ਗੈਸ 'ਤੇ ਪਕਾਵਾਂਗੇ ਅਤੇ ਉਸ ਤੋਂ ਬਾਅਦ ਚੌਲ ਕਿੱਦਾਂ ਦੇ ਬਣਦੇ ਆ ਤੁਹਾਡੇ ਨਾਲ ਅਸੀਂ ਸ਼ੇਅਰ ਕਰਾਂਗੇ। ਜਿਹੜਾ ਉਹ ਚੌਲਾਂ ਨੇ ਸਾਰਾ ਸੋਖ ਲਿਆ ਹੈ ਅਤੇ ਆਹ ਚੌਲ ਜਿਹੜੇ ਆ ਇਹ ਆਪਣੇ ਰੈਡੀ ਹੋ ਗਏ ਹਨ। ਪਰ ਹਜੇ ਵੀ ਇੱਕ ਲਾਸਟ ਟਿਪਸ ਆ ਤੁਹਾਨੂੰ ਦੱਸਦੇ ਹਾਂ ਜਿਹੜਾ ਕਿ ਪੈਂਡਿੰਗ ਹੈ। ਚੌਲ ਬਣ ਗਏ ਆ, ਆਪਾਂ ਕੀ ਕਰਨਾ ਹੈ, ਗਿੱਲਾ ਪੋਣਾ ਲੈ ਕੇ, ਕੋਈ ਸੂਤੀ ਪੋਣਾ, ਗਿੱਲਾ ਪੋਣਾ ਲੈ ਕੇ ਇਸ ਨੂੰ ਉੱਪਰੋਂ ਢੱਕ ਦੇਣਾ ਹੈ ਪੰਜ ਮਿੰਟ ਲਈ। ਇਹ ਭਾਫ ਵਿੱਚ ਬਣਨਗੇ। ਸੋ ਗੈਸ ਨੂੰ ਆਪਾਂ ਥੱਲੋਂ ਬੰਦ ਕਰ ਦੇਣਾ ਹੈ, ਜਿਹਦੇ ਨਾਲ ਇਹ ਖਿੜੇ ਖਿੜੇ ਬਣਨਗੇ, ਇਹ ਆਪਸ ਵਿੱਚ ਜ਼ਿਆਦਾ ਚਿਪਕਣਗੇ ਨਹੀਂ।